ਸਹੁਰਾ ਜੀ ਦੀ ਸਹੁਰਾ ਜੀ ਦੀ ਰੰਨ ਮਰ ਗਈ, ਸਹੁਰਾ ਰੋਂਦਾ ਏ ਪੱਟਾਂ ਤੇ ਹੱਥ ਮਾਰ। ਰੋ ਨਾ ਰੋ ਸਹੁਰਾ ਜੀ, ਪੇਕੇ ਜਾਵਾਂਗੀ ਸਾਕ ਲਿਆਵਾਂਗੀ। ਸਹੁਰੇ ਜੀ ਨੂੰ ਸਹੁਰੇ ਜੀ ਨੂੰ ਮੰਗ ਆਈ ਆਂ, ਉੱਚੇ ਮਹਿਲ ਤੇ ਪਿੱਪਲ ਨਿਸ਼ਾਨੀ। ਸਹੁਰਾ ਜੀ ਨੂੰ ਸਹੁਰਾ ਜੀ ਨੂੰ ਮੰਗ ਆਈ ਆਂ, ਉੱਚੇ ਮਹਿਲ ਤੇ ਪਿੱਪਲ ਨਿਸ਼ਾਨੀ। ਸਹੁਰਾ ਮੇਰਾ ਸਹੁਰਾ ਮੇਰਾ ਮੰਗਿਆ ਗਿਆ, ਹਲ ਵਾਹੇ ਤੇ ਮਿਰਜ਼ਾ ਗਾਵੇ। ਸਹੁਰਾ ਮੇਰਾ ਸਹੁਰਾ ਮੇਰਾ ਮੰਗਿਆ ਗਿਆ, ਹਲ ਵਾਵੇ ਤੇ ਮਿਰਜ਼ਾ ਗਾਵੇ। ਅੱਗੇ ਨੂੰਹੇ ਤੂੰ ਨੂੰਹ ਲੱਗਦੀ, ਹੁਣ ਲੱਗਦੀ ਧਰਮ ਦੀ ਸਾਲੀ। ਅੱਗੇ ਨੂੰਹੇ ਤੂੰ ਨੂੰਹ ਲੱਗਦੀ, ਹੁਣ ਲੱਗਦੀ ਧਰਮ ਦੀ ਸਾਲੀ। ਅੱਗੇ ਤੁਸੀਂ ਅੱਗੇ ਤੁਸੀਂ ਸਹੁਰਾ ਲੱਗਦੇ, ਹੁਣ ਲੱਗਦੇ ਧਰਮ ਦਾ ਜੀਜਾ। ਸਹੁਰਾ ਜੀ ਨੂੰ ਸਹੁਰਾ ਜੀ ਨੂੰ ਮੱਥਾ ਟੇਕਿਆ, ਅੱਗੇ ਰੱਖ ਕੇ ਫੁੱਲਾਂ ਦੀ ਟੋਕਰੀ। ਸਹੁਰਾ ਜੀ ਨੂੰ ਸਹੁਰਾ ਜੀ ਨੂੰ ਮੱਥਾ ਟੇਕਿਆ, ਅੱਗੇ ਰੱਖ ਕੇ ਫੁੱਲਾਂ ਦੀ ਟੋਕਰੀ। ਸਹੁਰੇ ਸਾਨੂੰ ਸਹੁਰੇ ਸਾਨੂੰ ਸੀਸ ਦਿੱਤੀ, ਨੂੰਹੇ ਸੱਤਾਂ ਪੁੱਤਾਂ ਦੇ ਮੂੰਹ ਧੋਵੇਂ। ਸੱਸੂ ਜੀ ਨੂੰ ਸੱਸੂ ਜੀ ਨੂੰ ਮੱਥਾ ਟੇਕਿਆ, ਅੱਗੇ ਰੱਖ ਕੇ ਫੁੱਲਾਂ ਵਾਲੀ ਟੋਕਰੀ। ਸੱਸ ਮੈਨੂੰ ਸੱਸ ਮੈਨੂੰ ਸੀਸ ਦਿੱਤੀ, ਨੂੰਹੇ ਤੇਰੇ ਨਾਲ ਨਹੀਂ ਬੋਲਣਾ। ਅੱਗੋਂ ਅਸੀਂ ਵੀ ਕਹਿ ਦਿੱਤਾ ਤੈਨੂੰ ਸੱਸੜੀ ਨੀ ਅਸੀਂ ਹੁਣ ਬੋਲਣਾ। ਅੱਗੋਂ ਅਸੀਂ ਵੀ ਕਹਿ ਦਿੱਤਾ ਤੈਨੂੰ ਸੱਸੜੀ ਨੀ ਅਸੀਂ ਹੁਣ ਬੋਲਣਾ।